ਆਹ ਤਾਂ ਬਹੁਤ ਦੂਰ ਸਿੱਟਦਾ ਤੂੰ। ਆਪਦੀ ਪੋਜੀਸ਼ਨ ਕਿਉਂ ਚੇਂਜ ਕਰਦਾ ਵੀ ਅੱਗੇ ਕਿਉਂ ਜਾਣਾ ਤੂੰ? ਨਹੀਂ ਨਹੀਂ, ਚਲੋ ਹੁਣ ਗਾਂਹ ਪਿਛਾਂਹ ਨਹੀਂ ਹੋਣਾ, ਆਪਦਾ ਵੇਖ ਕੇ ਖੜੋ, ਨੇੜੇ ਜਾਓਗੇ ਤਾਂ ਫਿਰ।
ਕੀ ਕਿਹਾ? ਕਿੰਨੇ ਕਿਲੋ?
ਯਾ ਉਹ ਏਕਮ, ਉਹ ਡਾਂਸ ਜਿਹਾ ਕਰੀਂ ਯਾਰ, ਕਰੀਂ। ਉਹ ਡਾਂਸ ਜਿਹਾ ਜਿਹੜਾ ਕਰਦਾ ਹੁੰਦਾ। ਕਰੀਂ, ਕਰੀਂ।
ਕਿਹੜਾ?
ਉਹੀ ਆ ਲੱਤਾਂ ਜਿਹੀਆਂ ਮਾਰਦਾ ਹੁੰਦਾ ਜਿਹੜਾ। ਬੜਾ ਘੈਂਟ ਆ ਯਾਰ ਤੂੰ ਤਾਂ।